25 12 2025 ਨੂੰ ਸ਼ਾਮ ਨੂੰ 5 ਵਜੇ ਦੇ ਕਰੀਬ ਉੱਥੇ ਕਸਟਮਰ ਸਰਵਿਸ ਪੁਆਇੰਟ ਆ ਐਸ ਬੀ ਆਈ ਦਾ ਜਿੱਥੇ ਕੈਸ਼ ਜਮਾ ਵੀ ਹੁੰਦਾ ਕਢਾਇਆ ਵੀ ਜਾਂਦਾ ਇਹ ਤੰਧਾਰਸੀ اڈੇ 'ਚ ਬਣਿਆ ਹੋਇਆ ਉੱਥੇ ਸ਼ਾਮ ਨੂੰ 5 ਵਜੇ ਤਿੰਨ ਬੰਦੇ ਹਥਿਆਰ ਸਮੇਤ ਬੈਂਕ ਦੇ ਵਿੱਚ ਐਂਟਰ ਕਰਕੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹਨੂੰ ਉਹਨਾਂ ਨੇ ਦਬੋਚ ਲਿਆ ਇੱਕ ਨੇ ਉਹਦੀ ਗਰਦਨ ਫੜ ਲਈ ਦੂਜੇ ਕੋਲੇ ਜਿਹੜਾ ਸੀਗਾ ਮੁੰਡਾ ਉਹਨੇ ਤਲਵਾਰ ਫੜੀ ਹੋਈ ਸੀ ਤੇ ਜਿਹੜਾ ਤੀਜਾ ਮੁੰਡਾ ਸੀ ਉਹ ਫਰੋਲਾ ਫਰਾਲੀ ਕਰ ਰਿਹਾ ਸੀਗਾ ਉਹਨਾਂ ਨੇ ਉੱਥੇ ਕਰੀਬ 8 ਮਿੰਟ ਰਹੇ ਹੋ 8 ਮਿੰਟ ਦੇ ਵਿੱਚ ਉਹਨਾਂ ਨੇ ਮਤਲਬ ਉਥੋਂ ਮੇਨ ਉੱਥੇ ਬਚਤ ਇਹ ਰਹੀ ਗਈ ਵੀ ਉਹ ਜਿਹੜਾ ਬੈਂਕ ਦਾ ਲੋਕਰ ਸੀਗਾ ਉਹ ਚਾਬੀ ਦਾ ਉਹ ਲੱਗ ਗਈ ਉਹਨੂੰ ਪਰ ਉਹ ਖੁੱਲਿਆ ਨਹੀਂ ਉਹਨਾਂ ਕੋਲੋਂ ਫਿਰ ਜਿਹੜਾ ਉੱਥੇ ਛੋਟਾ ਮੋਟਾ 5-7 100000 ਰੁਪਏ ਦਾ ਕੈਸ਼ ਸੀਗਾ ਉਹ ਉਥੋਂ ਲੈ ਕੇ ਫਰਾਰ ਹੋ ਗਏ ਜਿਹੜੀ ਇਹ ਬੜੀ ਸਨਸਨੀਖੇਦ ਵਾਰਦਾਤ ਸੀ ਇਸ ਬੰਦੀਆਂ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਯੁਗੇਸ਼ ਸ਼ਰਮਾ ਜੀ ਦੀਆਂ ਹਦਾਇਤਾਂ ਅਨੁਸਾਰ ਇਹ ਦੋ ਟੀਮਾਂ ਬਣਾਈਆਂ ਗਈਆਂ ਜਿਹੜਾ ਇੱਕ ਇਨਸਪੈਕਟਰ ਹੈਰੀ ਬੋਪਾਰਾਏ ਜਿਹੜੇ ਸਪੈਸ਼ਲ ਸਾਇੰਸ ਇੰਚਾਰਜ ਰਾਜਪੁਰਾ ਨੇ ਤੇ ਐਸਐਚਓ ਕਨੌਰ ਐਸਐਹ ਜੀ ਸਾਹਿਬ ਸਿੰਘ ਜੀ ਇਹਨਾਂ ਦੀਆਂ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜਾ ਉਹਨਾਂ ਦੀ ਫੁਟੇਜ ਲਈ ਫੁਟੇਜ ਤੇ ਉਥੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਟ੍ਰੇਸ ਕਰ ਲਿਆ ਉਹ ਜਿਹਦੇ ਚੋ ਇੱਕ ਤਾਂ ਹੈਗਾ ਲਖਵਿੰਦਰ ਸਿੰਘ ਇੱਕ ਦੀਪਕ ਕੁਮਾਰ ਆ ਤੇ ਇੱਕ ਕਮਲਦੀਪ ਸਿੰਘ ਇਹ ਹਰਿਆਣੇ ਚ ਨਾਲ ਲੱਗਦਾ ਸਮਲਾਣਾਬਾਦ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚੋਂ ਅਸੀਂ ਕੱਲ ਜਿਹੜਾ ਇੱਕ ਇਹਨਾਂ ਦਾ ਸਾਥੀ ਲਖਵਿੰਦਰ ਸਿੰਘ ਨੂੰ ਕਾਬੂ ਕਰ ਲਿਆ ਤੇ ਉਹ ਤੋਂ ਅਸੀਂ ਜਿਹੜੀ ਉਸ ਜਿਹੜੇ ਪੈਸੇ ਸੀਗੇ ਜਿਹੜੇ ਵਾਰਦਾਤ ਕੀਤੀ ਸੀ ਉਹ ਵੀ ਬਰਾਮਦ ਹੋ ਗਏ ਨੇ ਤੇ ਇੱਕ ਜਿਹੜਾ ਦੋਸ਼ੀ ਕਮਲਦੀਪ ਸਿੰਘ ਸੀਗਾ ਇਹ ਇਹਨੇ ਹੋਰ ਵੀ ਵਾਰਦਾਤਾ ਕੀਤੀਆਂ ਸੀ ਖੁਰਖੇਤਰਾ ਵੀ ਇਹ ਕੁਛ ਦਿਨ ਪਹਿਲਾਂ ਹੋਕੂ ਕਰਕੇ ਆਇਆ ਸੀਗਾ ਇਹਨਾਂ ਤੋਂ ਇਹ ਵੀ ਪਤਾ ਲੱਗਿਆ ਇਹਨਾਂ ਦੇ ਜਿਹੜਾ ਕਮਲਦੀਪ ਉਹ ਤੇ 8-9 ਪਰਚੇ ਦਰਜ ਨੇ ਜਿਹੜਾ ਅਸੀਂ ਲਖਵਿੰਦਰ ਫੜਾਇਆ ਤੇ ਵੀ ਪਰਚਾ ਦਰਜ ਹੈ ਸਾਰੇ ਕ੍ਰਿਮੀਨਲ ਵਿਰਤੀ ਦੇ ਮਤਲਬ ਬੰਦੇ ਸੀਗੇ ਜਿਹੜੇ ਪੰਜਾਬ ਤੇ ਹਰਿਆਣਾ ਦੇ ਨਾਲ ਬਾਰਡਰਾਂ ਤੇ ਮਤਲਬ ਦਿਨ ਰਾਤ ਸਨੇਚੀਆਂ ਕਰਦੇ ਸੀਗੇ ਤੇ ਢਾਬੇ ਢੋਪੇਂਦੇ ਰਹਿੰਦੇ ਸੀਗੇ ਤੇ ਇਹਨਾਂ ਨੂੰ ਅਸੀਂ ਲਖਵਿੰਦਰ ਸਿੰਘ ਨੂੰ ਕਾਬੂ ਕਰਕੇ ਅਸੀਂ ਅੱਜ ਦਿਨ ਰਮਾਟ ਲਿਆ ਤੇ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ ਸਾਨੂੰ ਲੱਗਦਾ ਵੀ ਹੋਰ ਵੀ ਇੱਥੇ ਜਿਹੜੀਆਂ ਸਾਡੇ ਏਰੀਆ 'ਚ ਵਾਰਦਾਤਾਂ ਹੋਈਆਂ ਸਨੈਚਿਕ ਦੀਆਂ ਉਹ ਸਾਰੀਆਂ ਇਹਨਾਂ ਤੋਂ ਟਰੇਸ ਹੋਣਗੀਆਂ ਤੇ ਜਿਹੜਾ ਦੂਜਾ ਬੰਦਾ ਕਮਲਦੀਪ ਉਹਨੂੰ ਵੀ ਅਸੀਂ ਲੈ ਕੇ ਆਵਾਂਗੇ ਪ੍ਰੋਟੈਕਸ਼ਨ ਬਰਾਂਡੇ ਤੇ ਤੇ ਉਹ ਤੋਂ ਵੀ ਇਹਨਾਂ ਤੋਂ ਖਲਾਸਾ ਕਰਕੇ ਇਹ ਰਿਕਵਰੀ ਕਰਾਵਾਂਗੇ ਹਾਂਜੀ ਸ਼ੰਭੂ ਵਾਲਿਆਂ ਨੇ ਗੋਲੀਆਂ ਬੜੀਆਂ ਤੇ ਬੰਦਾ ਹਾਂਜੀ ਇਹ ਇਹ ਥਾਣਾ ਸ਼ੰਭੂ ਵਾਲਿਆਂ ਨੇ ਜੀ ਥਾਣਾ ਸ਼ੰਭੂ ਵਾਲਿਆਂ ਨੇ ਕੱਲ ਅ ਇੱਥੇ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਏਰੀਆ 'ਚ ਉੱਥੇ ਅਸੀਂ ਗੁਰਮੀਤ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਸੀ ਉਹਨਾਂ ਨੇ ਉੱਥੇ ਉਧਰੋਂ ਰਮਨਦੀਪ ਸਿੰਘ ਪੁੱਤਰ ਗੁਰਬਾਜ ਸਿੰਘ ਵਾਸੀ ਪਿੰਡ ਕੜਾਮ ਦਾ ਇੱਕ ਵਿਅਕਤੀ ਐ ਉਹਨੂੰ ਫੜਿਆ ਉਹਦੇ ਕੋਲੋਂ 8040 ਲੋਮੋਡ ਲੈਟ ਦੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਜਿਹਦੇ ਖਿਲਾਫ ਐਫ ਆਈ ਆਰ ਨੰਬਰ 1 ਅੰਡਰ ਸੈਕਸ਼ਨ ਬਾਈਕਾਰਡ 85 ਉਹਦੇ ਖਿਲਾਫ ਕਾਰਵਾਈ ਐਨਡੀਪੀ ਦੇ ਪਰਚਾ ਦਿੱਤਾ ਜੀ ਤੇ ਇਹ ਤੇ ਪਹਿਲਾਂ ਵੀ ਖੰਨੇ ਪਰਚਾ ਦਰਜ ਆ ਇਹ 8000 ਗੋਲੀਆਂ ਕਾਫੀ ਹੈਵੀ ਰਿਕਵਰੀ ਆ ਕਮਰਸ਼ੀਅਲ ਰਿਕਵਰੀ ਆ ਇਹ ਇਹ ਜਿੱਥੋਂ ਤੱਕ ਹਜੇ ਇਹਦੀ ਇਨਵੈਸਟੀਗੇਸ਼ਨ ਜਾਰੀ ਆ ਅੱਜ ਦਾ ਰਿਮਾਂਡ ਲਿਆ ਇਹ ਕਿਸੀ ਇਤਾਰੇ ਸੀਗਾ ਜੀ ਇਹ ਪੈਦਲ ਸੀਗਾ ਜੀ ਬੈਗ ਸੀਗਾ ਦੇਖੋ ਅੱਗੋਂ ਕਿਤੋਂ ਬੱਸ ਪੋਸਟ 'ਚ ਆਇਆ ਸੀਗਾ ਕਿਤੋਂ ਇੱਥੇ ਆ ਕੇ ਉਤਰ ਗਿਆ ਸੀ ਇਹ ਨਾਕਾ ਦੇਖ ਕੇ ਨਾ ਪਿੱਛੇ ਉਤਰ ਜਾਂਦੇ ਆ ਲੈ ਕੇ ਆਏ ਸੀ ਕਿੱਥੇ ਸਪਲਾਈ ਕਰਨੀ ਸੀਗੀ ਜਾਂ ਪ੍ਰੈਕਟੀਕਲ ਇਹ ਯੂਪੀ ਸਾਈਡ ਤੋਂ ਦੱਸਦਾ ਜੀ ਹਜੇ ਐਗਜ਼ੈਕਟ ਨਹੀਂ ਦੱਸ ਰਿਹਾ ਲਖਮੀਰਪੁਰ ਖੀਰੀ ਉਹ ਯੂਪੀ ਕੋਈ ਇੱਥੇ ਇਹਨਾਂ ਦਾ ਕੋਈ ਉੱਥੇ ਉੱਥੋਂ ਆ ਰਿਹਾ ਸੀਗਾ ਇਹ ਯੂਪੀ ਉੱਥੇ ਕੋਈ ਹਜੇ ਐਗਜ਼ੈਕਟ ਨਹੀਂ ਦੱਸ ਰਿਹਾ ਕੀ ਗੱਲ ਹੈ ਜਾਂ ਕੋਈ ਜ਼ਮੀਨ ਇਹਨੇ ਠੇਕੇ ਤੇ ਲਈ ਹੈ ਜਾਂ ਉੱਥੇ ਕੋਈ ਨਾ ਕੋਈ ਹੈਗਾ ਇਹਦਾ ਕਾਰੋਬਾਰ ਘਟਾਮ ਵੀ ਇਹਨਾਂ ਦੀ ਇੱਥੇ ਦੇਵੀਗੜ੍ਹ ਏਰੀਆ 'ਚ ਜ਼ਮੀਨ ਹੈਗੀ ਹੈ ਤੇ ਉੱਥੇ ਵੀ ਹੈਗੀ ਹੈ ਤੇ ਪਹਿਲਾਂ ਵੀ ਇੱਥੇ ਖੰਨੇ ਇੱਕ ਪਰਚਾ ਦਰਜ ਹੈ ਸਰ ਜਿਹਨਾਂ ਨੂੰ ਲੈ ਕੇ ਆਇਆ ਜੀ ਉਹਨਾਂ ਨੂੰ ਵੀ ਵਿੱਚ ਫਿਰ ਸ਼ਾਮਿਲ ਕਰਾਂਗਾ ਤਵਕੀਲ ਹਾਂਜੀ ਜਦੋਂ ਸਾਨੂੰ ਅਸਲੀ ਉਹਨਾਂ ਦਾ ਨਾਮ ਪਤਾ ਸਾਰਾ ਪਤਾ ਲੱਗ ਗਿਆ ਤੇ ਉਹਨਾਂ ਨੂੰ ਸ਼ਾਮਲ ਕਰਾਂ ਬੈਕਵਰਡ ਫਾਰਵਰਡ ਲਿੰਕੇ ਤੇ ਲੱਭਾਂਗੇ ਜੀ ਸੋਰੀ ਇੱਕ ਸੇਵਾ ਕਿਦਰ ਮਾਮਲੇ ਚ ਜਿਵੇਂ ਵੀਡੀਓ ਬੜੀ ਵਾਰਨ ਹੋਈ ਸੀ ਉਪਰਪਾਨ ਦੀ ਨੋਕ ਤੇ ਉਹਨਾਂ ਨੇ ਕੀਤਾ ਸੀਗਾ ਤੇ ਇਸ ਚ ਕੋਈ ਲੁੱਟ ਵੀ ਹੋਈ ਸੀ ਇਸ ਚ ਕੋਈ ਪੈਸੇ ਪੁੱਛੇ ਦੀ ਲੁੱਟ ਹੋਈ ਸੀ ਇਹਦੇ ਵਿੱਚ ਇਹਦੇ ਵਿੱਚ ਮੈਂ ਦੱਸੀਦਾ ਜਾਨਾ ਜੀ ਤੁਸੀਂ ਦੇਖ ਰਹੇ ਸੀ ਵੀ ਉਹਨੇ ਜਦੋਂ ਉਹ ਮੁੰਡਾ ਸੀਗਾ ਤਿੰਨ ਮੁੰਡੇ ਐਂਟਰ ਕੀਤੇ ਉਹ ਜਿਹੜਾ ਮੈਨੇਜਰ ਸੀਗਾ ਉਹਨੂੰ ਮਤਲਬ ਗਰਦਨ ਤੋਂ ਇੱਕ ਨੇ ਦਾ ਗਰਦਨ ਤੋਂ ਫੜ ਲਿਆ ਸੀਗਾ ਤੇ ਦੂਜੇ ਉਹ ਲੁੱਟ ਕਰਨ ਦੀ ਕੋਸ਼ਿਸ਼ ਤਾਂ ਸੀਗੀ ਉੱਥੇ ਕੈਸ਼ ਪਿਆ ਸੀ 500000 ਰੁਪਏ ਪਰ ਇਹਨਾਂ ਤੋਂ ਕਾਲੀ ਗਾਲੀ ਚ ਉਹ ਮਤਲਬ ਉਹ ਖੁੱਲਿਆ ਨਹੀਂ ਹੈਗਾ ਡਰਾਅਰ ਜਿਸ ਕਰਕੇ ਲੁੱਟਦਾ ਜਿਹੜੇ ਉੱਥੇ ਕਾਊਂਟਰ ਤੇ ਉੱਤੇ 5-700000 ਰੁਪਏ ਸੀਗਾ ਖੁੱਲੇ ਪੈਸੇ ਉਹ ਲੈ ਗਏ ਬਾਕੀ ਹੋਰ ਲੁੱਟ ਨਹੀਂ ਕੋਈ ਹੋਈ ਕਿੰਨੇ ਟਾਈਮ ਚ ਕੇਸ ਹਲ ਕਰਨੀ ਹੈ ਜੀ ਇਹ ਲੁੱਟ ਹੋਈ ਸੀ ਇਹ ਜੀ ਵਿਦਨ 1 ਵੀਕ ਹਾਂ ਅਸੀਂ ਲੱਗੇ ਹੋਏ ਸੀ ਸਾਡੇ ਹੱਥ ਨਹੀਂ ਆ ਰਹੇ ਸੀ ਬੰਦੇ ਸਾਨੂੰ ਟਰੇਸ ਹੋ ਗਏ ਸੀ ਅਸਲ 'ਚ ਇਹ ਹਰਿਆਣੇ ਦੇ ਬੰਦੇ ਸੀਗੇ ਤੇ ਇਹ ਮਤਲਬ ਇੱਕ ਜਗ੍ਹਾ ਤੇ ਨਹੀਂ ਟਿੱਕੇ ਬੈਠਦੇ ਸੀਗੇ ਟੱਬਾ ਟੂਪਾ ਤੇ ਰਹਿੰਦੇ ਸੀਗੇ ਕਿ ਕਿਸ ਤਰ੍ਹਾਂ ਦੇ ਕੋਈ ਲੁੱਟ ਵਗੈਰਾ ਨੇ ਪਹਿਲਾਂ ਵੀ ਕੀਤੀ ਹੈ ਕਿ ਕਹੀ ਜਿਹੀ ਕ੍ਰਿਮੀਨਲ ਇਹ ਜੀ ਖੂਆ ਕਰਦੇ ਆ ਜੀ ਨਸ਼ੇ ਕਰਨ ਦੇ ਆਦੀ ਆ ਜੀ ਅੱਛਾ ਜੀ ਇਹ ਖੂਆ ਕਰਦੇ ਆ ਜਿੱਥੇ ਮਰਜੀ ਇਹਨਾਂ ਕੋਲੇ ਮੋਟਰਸਾਈਕਲ ਆ ਇੱਕ ਸਪਲੈਂਡਰ ਸਪਲੈਂਡਰੀ ਸੀ ਸਪਲੈਂਡਰ ਮੋਟਰਸਾਈਕਲ ਆ ਉਹ ਵੀ ਮਨ ਲੱਗਦਾ ਚੋਰੀ ਦਾ ਹੋਣਾ ਚੋਰੀ ਦਾ ਹੀ ਆ ਤੇ ਸਪਲੈਂਡਰ ਮੋਟਰਸਾਈਕਲ ਤੇ ਜਿਵੇਂ ਕੋਈ ਖੇਤਰਾ ਸਾਈਡ ਹਰਿਆਣਾ ਚ ਗਏ ਉੱਥੇ ਸਨੇਚਿੰਗ ਕਰ ਲਈ ਯਾ ਮੈਂ ਕਿਸੇ ਦੁਕਾਨ ਤੇ ਲੁੱਟਖੋਹ ਕਰ ਲਈ ਜਿਹੜਾ ਇੱਕ ਕਮਲ ਉਹ ਤੋਂ 9 ਪਰਚੇ ਪਹਿਲਾਂ ਦਰਜ ਨੇ ਲੁੱਟਖੋਹ ਜੀ ਕਰ ਲੈਂਦੇ ਆ ਜਿੱਥੇ ਦਾ ਲੱਗਿਆ ਇਹਨਾਂ ਦਾ ਕੰਮ ਹੀ ਐਸੀ ਨੇਰੇ ਸਵੇਰੇ ਚੋਰੀਆਂ ਕਰ ਲੈਂਦੇ ਸੀ ਕੋਈ ਰਾਤ ਨੂੰ ਬੰਦਾ ਕੋਈ ਫੈਕਟਰੀ ਚ ਵਾਰਿਆ ਉਹਦੇ ਮੋਬਾਈਲ ਕੋਲੇ ਆ ਪੈਸੇ ਕੋਲੇ ਮਤਲਬ ਇਹ ਕਾਫੀ ਵਾਰ ਦਤਾ ਇਹਨਾਂ ਨੇ ਮਤਲਬ ਕੀਤੀ ਸਰ ਬਾਕੀ ਜਿਹੜੇ ਨਾਲ ਦੋ ਬੰਦੇ ਉਹ ਵੀ ਜਲਦੀ ਫੇਸ ਹੋ ਜਾਣਗੇ ਹਾਂਜੀ ਇੱਕ ਤਾਂ ਫੜ ਲਿਆ ਜੀ ਹਾਂ ਸਾਡੀ ਪੁਰਖੇਤਰਾ ਵਾਲਿਆਂ ਨਾਲ ਗੱਲ ਚੱਲਦੀ ਸੀ ਕਿਉਂਕਿ ਉੱਥੇ ਵੀ ਵਾਂਟਡ ਸੀਗਾ ਫਿਰ ਉਹ ਸਾਡੀ ਆਪਸ ਦੀ ਜੁਆਇੰਟ ਨਾਲ ਉਹ ਤਾਂ ਉੱਥੇ ਫੜਿਆ ਗਿਆ ਜੀ ਤੀਜਾ ਰਹਿ ਗਿਆ ਉਹ ਵੀ ਜਲ